ਜਦੋਂ ਆਪਣੀ ਜ਼ਿੰਦਗੀ 'ਚ ਕੋਈ ਛੋਟਾ ਜਿਹਾ ਦੁੱਖ ਆਉਂਦਾ ਤਾਂ ਆਪਾਂ ਪਰਮਾਤਮਾ ਨੂੰ ਤਾਨੇ ਮਿਹਣੇ ਮਾਰਨ ਲੱਗ ਜਾਂਦੇ ਹਾਂ। ਪਰੰਤੂ ਸਿਆਣੇ ਕਹਿੰਦੇ ਆ ਵੀ ਆਪ ਤੋਂ ਨੀਵੇਂ ਨੂੰ ਦੇਖ ਕੇ ਹੀ ਟਾਈਮ ਪਾਸ ਕਰਨਾ ਚਾਹੀਦਾ। ਦੁਨੀਆ ਦੁਖੀ ਤੋਂ ਦੁਖੀ ਪਈ ਆ। ਆਓ ਇੱਕ ਬਾਈ ਨੂੰ ਮਿਲਦੇ ਹਾਂ, ਉਹਨਾਂ ਦੀ ਦੁੱਖ ਭਰੀ ਕਹਾਣੀ ਉਹਨਾਂ ਤੋਂ ਜਾਣਦੇ ਹਾਂ ਤੇ ਕਿਸ ਤਰ੍ਹਾਂ ਉਹ ਜ਼ਿੰਦਗੀ ਬਿਤਾ ਰਹੇ ਆ ਔਖਿਆਈਆਂ ਦੇ ਵਿੱਚ ਤੇ ਫੇਰ ਵੀ ਖੁਸ਼ ਆ, ਪਰਮਾਤਮਾ ਨੂੰ ਯਾਦ ਕਰਦੇ ਆ। ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ।
ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ? ਕਿਹੜੀ ਜਗ੍ਹਾ ਤੋਂ ਆਏ ਇੱਥੇ?
ਇਹ ਰਾਜਸਥਾਨ ਤੋਂ ਆਇਆ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਧਰ ਪੰਜਾਬ 'ਚ ਜੀ?
ਇਹ 4-5 ਸਾਲ ਹੋ ਗਏ ਜੀ।
ਆਹ ਜਿਹੜਾ ਫਿਰ ਤੈਨੂੰ ਰੱਬ ਨੇ ਰੋਗ ਲਾਤਾ ਕਿਸਮਤ ਨੇ, ਇਹ ਤਾਂ ਬਹੁਤ ਦੁੱਖ ਦੀ ਗੱਲ ਹੈ।
ਹਾਂ, ਹਾਲਾਤ ਹੈ ਬਹੁਤ ਔਖਾ ਹੈ, ਬਹੁਤ ਔਖਾ ਹੈਗਾ।
ਅਸੀਂ ਵੀ ਚਲੋ ਇੱਥੋਂ ਦੀ ਲੰਘੇ ਜਾਂਦੇ ਸੀ, ਅਸੀਂ ਸਾਡੀ ਤੁਹਾਡੇ ਤੇ ਨਿਗਾਹ ਪਈ, ਕਿਉਂਕਿ ਤੁਸੀਂ ਜਦੋਂ ਆਪਦੇ ਅੰਗ ਘੜੀਸ ਕੇ ਥੱਲੇ ਗੋਡੇ ਲਾ ਕੇ ਤੁਰਦੇ ਸੀ, ਸੜਕ ਪਾਰ ਕਰਦੇ ਸੀ, ਮਨ ਨੂੰ ਬਹੁਤ ਦੁੱਖ ਹੋਇਆ।
ਅੱਛਾ। ਹੂੰ। ਤਾਂ ਤੁਰ ਤੁਰ ਹਾਂ, ਸੜਕ ਪਾਰ ਕਰ ਬਹੁਤ ਦੁੱਖ ਹੈ ਜੀ, ਪਰਮਾਤਮਾ ਅਭੀ ਵੀ ਯਾਦ ਕਰਦੇ हैं ਜੀ।
ਦੁਨੀਆ ਦੁਖੀ, ਹਾਂ ਦੁਖੀ ਤੋਂ ਦੁਖੀ ਹੈ, ਹਨਾ। ਚਲੋ ਜੋ ਪ੍ਰਮਾਤਮਾ ਨੇ ਕਰਿਆ ਸੋ ਚੰਗਾ ਹੀ ਕਰਿਆ, ਹਨਾ।
ਠੀਕ ਹੈ।
ਤੇ ਇਹ ਜਿਹੜੀ ਫਿਰ ਤੁਹਾਡੇ ਨਾਲ ਘਟਨਾ ਘਟੀ, ਇਹ ਜਮਾਂਦਰੂ ਘਟੀ ਜਾਂ ਕੋਈ ਮਗਰੋਂ ਅਪਾਹਜ ਹੋਏ?
ਹਾਂ ਹਾਂਜੀ। ਨਹੀਂ ਜੀ, 5 ਸਾਲ ਦਾ ਸੀਗਾ, ਭੱਜਿਆ ਫਿਰਦਾ ਸੀ, ਤੁਰਿਆ ਫਿਰਦਾ ਸੀ।
ਅੱਛਾ ਜੀ, ਅੱਛਾ ਜੀ,
ਉਹ ਬੁਖਾਰ ਦੇ ਵਿੱਚ ਟਿੱਕਾ ਲੱਗਿਆ ਸੀ।
ਅੱਛਾ, ਬੁਖਾਰ 'ਚ ਟੀਕਾ ਲੱਗਿਆ।
ਹਾਂ, ਟਿੱਕਾ ਲੱਗਿਆ, ਟਿੱਕੇ ਦੇ ਵਿੱਚ ਸਾਰਾ ਰਹਿ ਗਿਆ ਥੱਲੋਂ ਤੱਕ।
ਅੱਛਾ, ਥੱਲੇ ਥੱਲੇ ਵਾਲਾ ਸਿਸਟਮ, ਦੋਨੇ ਲੱਤਾਂ ਕੁਦਰਤ ਨੇ ਮਾਰ ਪਾਤੀ।
ਹਾਂ ਹਾਂ
ਅੱਛਾ ਜੀ, ਇਹ ਇੱਕ ਟੀਕੇ ਤੋਂ ਐਡਾ ਨੁਕਸ ਬਣ ਗਿਆ,
ਹਾਂ, ਇਹਦੇ ਬਾਅਦ ਚ ਪੈਸੇ ਬਾਹਲੇ ਲਏ ਜੀ, ਠੀਕ ਨਹੀਂ ਹੋਏ।
ਇਹਦਾ ਮਤਲਬ ਤਾਂ ਫਿਰ ਡਾਕਟਰ ਦੀ ਲਾਪਰਵਾਹੀ ਬਹੁਤ ਹੋ ਗਈ, ਹੈਨਾ।
ਹਾਂ ਹਾਂ,
ਤੇ ਤੇਰੀ ਜ਼ਿੰਦਗੀ ਸਾਰੀ ਖਰਾਬ ਹੋ ਗਈ।
ਜ਼ਿੰਦਗੀ ਸਾਰੀ ਖਰਾਬ ਹੋ ਗਈ।
ਹੁਣ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਆ, ਤੁਹਾਨੂੰ ਤੁਰਨਾ ਫਿਰਨਾ ਇੱਥੇ ਕਿੰਨਾ ਔਖਾ ਹੈ, ਹਨਾ।
ਹਾਂ, ਤੁਰਨਾ ਫਿਰਨਾ ਔਖਾ ਹੈ ਨਾ, ਔਖਾ ਹੀ ਹੈ ਜੀ।
ਜ਼ਿੰਦਗੀ 'ਚ ਕਿੰਨੀ ਕੁ ਔਖਿਆਈ ਹੈ ਜੀ ਤੁਹਾਨੂੰ?
ਦੁੱਖ ਤਾਂ ਬਹੁਤ ਹੀ ਹੈ ਜੀ,
ਕਿੰਨੀ ਕੁ? ਬਹੁਤ ਔਖਿਆਈ ਹੈ।
ਬਹੁਤ ਔਖੀ ਹੈ ਜੀ।
ਅੱਛਾ ਜੀ,
ਹਾਂਜੀ, ਤੁਰਨਾ ਫਿਰਨਾ ਵੀ ਔਖਾ ਬੜਾ ਹੈ।
ਬੜੇ ਰੱਬ ਨੂੰ ਲਾਂਭੇ ਦਿੰਦੇ ਹੋਵੋਗੇ।
ਸਾਰੇ ਬੰਦੇ ਫਿਰਦੇ ਰਹਿੰਦੇ, ਐਵੇਂ ਘਰੇ ਬੈਠਾ ਰਹਿੰਦਾ, ਚੱਲਣਾ ਉਲਣਾ ਹੀ ਫਿਰ ਔਖਾ ਹੋ ਜਾਂਦਾ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ। ਜੇ ਬੰਦੇ ਕੰਮ ਧੰਦਾ ਕਰਦੇ ਆ ਉਦੋਂ ਫਿਰ ਬਹੁਤ ਦੁੱਖ ਲੱਗਦਾ ਵੀ ਜੇ ਆਪਾਂ ਵੀ ਇਸ ਤਰ੍ਹਾਂ ਹੁੰਦੇ, ਹਨਾ, ਕੰਮ ਕਰਦੇ ਆਪਦਾ ਮਿਹਨਤ ਕਰਦੇ, ਹਨਾ।
ਹਾਂ, ਦੋ ਦਿਨ ਅੰਦਰ। ਹਾਂ ਵਾਹ, ਉਹੀ ਮਿਹਨਤ ਕਰਦੇ ਆ ਜੀ।
ਹਾਂ,
ਤਾਂ ਮੇਰਾ ਵੀ ਘਣੀ ਕਰਦਾ ਚੱਲਣ ਨੂੰ, ਕਰਨ ਵਾਲਾ ਮਾਲਕ ਹੈ ਬਸ, ਕਰਤਾ ਹੈ ਬਸ।
ਹੈ ਕਰਨ ਵਾਲਾ ਮਾਲਕ ਆ ਫਿਰ, ਜਿੰਨੇ ਜਿਵੇਂ ਕਰਦੇ ਆ, ਹਨਾ। ਮੰਗ ਕੇ ਤਾਂ ਨਹੀਂ ਖਾਂਦੇ ਕਿਸੇ ਮੂਹਰੇ, ਐ ਹੱਥ ਤਾਂ ਨਹੀਂ ਕਰਦੇ?
ਵਾਹ, ਮੰਗ ਨਹੀਂ ਨਹੀਂ, ਮੰਗ ਕੇ ਨਹੀਂ ਖਾਂਦਾ। ਨਹੀਂ ਨਹੀਂ ਨਹੀਂ, ਮੰਗ ਕੇ ਨਹੀਂ ਖਾਂਦਾ, ਮੰਗ ਕੇ ਨਹੀਂ ਖਾਂਦਾ, ਮੰਗ ਕੇ ਨਹੀਂ ਖਾਂਦਾ।
ਉਹ ਵਾਹ ਬਈ ਵਾਹ, ਵਾਹ, ਠੀਕ ਆ ਸਰਬਣ ਸਿੰਘ, ਠੀਕ ਹੈ। ਇਹ ਵੀ ਇੱਕ ਇਨਸਾਨੀਅਤ ਹੈ, ਹਨਾ।
ਹਾਂਜੀ, ਤੁਸੀਂ ਸਹਾਇਤਾ ਕਰੋਗੇ, ਤੁਹਾਨੂੰ ਭਗਵਾਨ ਦੇਊਗਾ ਮਾਲਕ।
ਚਲੋ ਠੀਕ ਹੈ ਜੀ,
ਹਾਂ ਜੀ, ਠੀਕ ਹੈ ਜੀ, ਪਰਮਾਤਮਾ ਨੂੰ ਯਾਦ ਹੀ ਕਰਦੇ ਆ ਜੀ।
ਬਸ ਹੋਰ ਯਾਦ ਹੀ ਹੈ।
ਹਾਂ, ਯਾਦ ਹੀ ਹੈ ਬਸ।
ਹਾਂਜੀ ਹਾਂਜੀ,
ਉਹਦੇ ਨਾਲ ਚੰਗਾ ਹੀ ਹੈ ਕਿ ਮਾੜਾ ਹੀ ਹੈ ਬਸ।
ਹਾਂਜੀ ਹਾਂਜੀ, ਹੁਣ ਰੱਬ ਦੀ
ਕੀ ਪਤਾ ਮੈਂ ਅੱਗੇ ਕੀ ਪਤਾ ਕੀ ਕਰਕੇ ਆਇਆ, ਜਦੋਂ ਬਸ ਡੰਡ ਲਾਤਾ, ਦੁੱਖ ਸੁੱਖ ਸੀ ਬਸ, ਉਹ ਡੰਡ ਲਾਤਾ।
ਬਿਲਕੁਲ ਬਿਲਕੁਲ, ਕੋਈ ਦੁੱਖ ਸੁੱਖ। ਹਾਂਜੀ ਹਾਂਜੀ ਹਾਂਜੀ, ਕਿਸਮਤ ਹੈ, ਮੁਕੱਦਰ ਹੈ।
ਕਿਸਮਤ ਦੀ ਗੱਲ ਹੈ ਬਸ।
ਹਾਂ, ਤੇ ਚੱਲ ਕੋਈ ਨਹੀਂ ਬਾਈ ਸਰਬਣ ਸਿਆਂ।
ਜਦੋਂ ਕੀਤਾ ਉਹ ਚੰਗਾ ਹੀ ਕੀਤਾ, ਮਾੜਾ ਤਾਂ ਕੀਤਾ ਨਹੀਂ।
ਹਾਂ ਬਿਲਕੁਲ, ਮਾੜਾ ਨਹੀਂ। ਆਪਾਂ ਸਰਬਣ ਸਿਆਂ ਤੇਰੇ ਨਾਲ ਦੇ ਤੇਰੇ ਕੋਲੋਂ ਬੰਦੇ ਮਿਹਨਤ ਕਰਦੇ ਦੇਖਦੇ ਹੋਵੋਗੇ, ਉਦੋਂ ਫਿਰ ਤੁਹਾਡਾ ਮਨ ਕੀ ਕਹਿੰਦਾ ਹੈ?
ਹਾਂਜੀ ਹਾਂਜੀ, ਮਨ ਕਹਿੰਦਾ ਜੀ ਮੈਂ ਹੀ ਜਾ ਵੜਾਂ, ਵੱਧ ਵਾਲੇ ਜੀ ਕਰਦਾ ਹੈ।
ਅੱਛਾ ਜੀ, ਹਾਂਜੀ,
ਜਦੋਂ ਬੰਦਾ ਤੁਰ ਕੇ ਜਾਂਦਾ ਹੈ ਨਾ, ਕੋਲੋਂ ਕੋਲੋਂ ਲੰਘੇ, ਫਿਰ ਮੇਰਾ ਵੀ ਜੀ ਕਰਦਾ ਜੀ ਮੈਂ ਵੀ ਤੁਰ ਜਾਵਾਂ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸਾਰਾ ਹੀ ਦੁੱਖ ਤਾਂ ਹੁੰਦਾ ਜੀ।
ਪਰ ਕਿਸਮਤ ਨਹੀਂ ਹੈ ਨਾ ਸਾਥ।
ਹਾਂ, ਕਿਸਮਤ ਨਹੀਂ ਹੈ ਜੀ।
ਕਿਸਮਤ ਕਹਿ ਨਹੀਂ ਰਹੀ ਵੀ ਜਾਵੜਾ ਨਾਲ।
ਹਾਂ, ਕਿਸਮਤ ਨਹੀਂ ਕਿ ਇੱਕ ਤੁਰਦਾ ਜਾਂਦਾ, ਇੱਕ ਮੈਂ ਚੱਲਾਂ, ਫਰਕ ਤਾਂ ਵਾਧੂ ਹੋ ਜਾਂਦਾ ਜੀ।
ਹਾਂ ਹਾਂ, ਬਿਲਕੁਲ ਬਿਲਕੁਲ।
ਹੁਣ ਤੁਰਿਆ ਬੰਦਾ ਜਾਂਦੇ ਜਾਂਦੇ ਨਹੀਂ ਸਕਦਾ।
ਸਰਬਣ ਸਿੰਘ ਤੂੰ ਬਹੁਤ ਤਕੜਾ ਹੈ, ਤੂੰ ਬਹੁਤ ਤਕੜਾ, ਮੰਨ ਮੇਰੀ ਗੱਲ, ਤੂੰ ਕਿਸੇ ਮੂਹਰੇ ਇੱਕ ਹੱਥ ਨਹੀਂ ਕਰਦਾ, ਤੂੰ ਆਦੀ ਮਿਹਨਤ ਕਰਦਾ ਜਿੰਨੇ ਜੋਗਾ ਤੁਰਦਾ ਫਿਰਦਾ ਹੈ।
ਹੋਰ ਕੀ, ਕਿੱਥੇ ਤਕੜੇ ਐਵੇਂ ਗਰੀਬ ਗਰੀਬ ਬੰਦੇ ਆ ਜੀ। ਹਾਂ, ਤੇ ਗਰੀਬ ਬੰਦੇ ਆ। ਹੋਰ
ਹਾਰ ਨਹੀਂ ਮੰਨੀ ਤੂੰ ਆ ਜ਼ਿੰਦਗੀ ਤੋਂ।
ਕਿਹਦਾ
ਤੁਹਾਡੀ ਕਿਸੇ ਸੰਸਥਾ ਨੇ ਜਾਂ ਕਿਸੇ ਸੰਸਥਾ ਵਾਲਾ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਸਹਾਇਤਾ ਕੀਤੀ ਹੋਵੇ ਕਿਸੇ?
ਨਹੀਂ, ਅਜੇ ਤੱਕ ਤਾਂ ਕੁਝ ਨਹੀਂ ਕੀਤੀ। ਨਾਲੇ ਕਹਿੰਦੇ ਹੈਗੇ ਦਵਾ ਦਾਂਗੇ ਦਵਾ ਦਾਂਗੇ, ਅਜੇ ਤੱਕ ਹੋਈ ਨਹੀਂ।
ਦੇਖੋ ਬਾਈ ਜੀ, ਇਹ ਜਿਹੜੇ ਵੀ ਸੰਸਥਾ ਸਾਡੀ ਗੱਲਬਾਤ ਸੁਣਦੇ ਆ ਜਾਂ ਕੋਈ ਵੀਰ ਭਰਾ ਸਾਡੀ ਵੀਡੀਓ ਵੇਂਹਦਾ ਹੈ, ਜਿਹਦੇ ਤੱਕ ਵੀ ਇਹ ਜਾਂਦੀ ਹੈ, ਇਹ ਬਾਈ ਜੀ ਪਿੰਡ ਸਲਾਤਪੁਰਾ, ਨੇੜੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਹਨਾ?
ਹਾਂਜੀ,
ਤੇ ਇਹ ਮੇਨ ਰੋਡ ਦੇ ਉੱਤੇ ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਹੁੰਦੀ ਸੀ, ਉੱਥੇ ਇਹ ਬਾਈ ਰਹਿੰਦੇ ਆ।
ਹਾਂ ਰਹਿੰਦੇ ਆ ਜੀ।
ਕੀ ਨਾਮ ਆਪਣਾ?
ਸਰਬਣ।
ਸਰਵਣ ਸਿੰਘ। ਨਾਮ ਬਹੁਤ ਸੋਹਣਾ, ਸਰਵਣ ਸਿੰਘ, ਰਾਜਸਥਾਨੀ।
ਹਾਂਜੀ ਹਾਂਜੀ, ਰਾਜਸਥਾਨੀ ਰਾਜ।
ਠੀਕ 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 ਹੈ। ਤੇ ਕਿਸੇ ਵੀ ਵੀਰ ਭਰਾ ਨੇ, ਸੰਸਥਾ ਵਾਲੇ ਨੇ ਕੋਈ ਵੀ ਇਹਦੀ ਵਿਚਾਰੇ ਦੀ ਮਦਦ ਕਰਨੀ ਆ, ਜਾਂ ਇਹਨੂੰ ਕੋਈ ਯਾਰ ਘੱਟੋ ਘੱਟ ਟਰਾਈਸਾਈਕਲ ਦਿੱਤਾ ਜਾਵੇ ਜਾਂ ਇਹਨੂੰ ਕੋਈ ਚਾਰਜ ਵਾਲੀ ਸਕੂਟਰੀ ਦਿੱਤੀ ਜਾਵੇ। ਬਹੁਤ ਦੁਖੀ ਆ ਭਰਾਵੋ, ਬਹੁਤ ਵਿਚਾਰੇ ਨੂੰ ਤੁਰਨਾ ਰੋਡ ਤੇ ਔਖਾ ਹੈ।
ਹਾਂਜੀ,
ਇਹਦੀ ਜੋ ਵੀ ਕੋਈ ਸਹਾਇਤਾ ਹੁੰਦੀ ਹੈ, ਕੋਈ ਡਾਕਟਰੀ ਸਹਾਇਤਾ ਜਾਂ ਕੁਛ ਵੀ ਹੈ, ਜਾਂ ਕੋਈ ਇਹਨੂੰ ਵਹੀਕਲ ਦੇਣਾ ਤੁਰਨ ਵਾਸਤੇ, ਵਿਚਾਰਾ ਅਪਾਹਜ ਆ। ਅਸੀਂ ਤਾਂ ਲੰਘਦਿਆਂ ਨੇ ਦੇਖਿਆ ਵੀ ਇੱਥੇ ਸੜਕ ਦੇ ਤੱਤੀ ਸੜਕ ਹੈ ਤੇ ਥੱਲਿਓਂ ਵਿਚਾਰਾ ਗੋਡਿਆਂ ਦੇ ਉੱਪਰ ਦੀ ਪਾਰ ਕਰਿਆ ਇਹਨੇ। ਤਾਂ ਕਰਕੇ ਸਾਨੂੰ ਇਹਦੀ ਬਾਈ ਦੀ ਵੀਡੀਓ ਬਣਾਉਣੀ ਪਈ। ਜਦੋਂ ਅਸੀਂ ਪੁੱਛਿਆ ਕੋਈ ਸਹੂਲਤ, ਸਹੂਲਤ ਵਿਚਾਰੇ ਕੋਲੇ ਕੋਈ ਨਹੀਂ ਇਸ ਟਾਈਮ। ਇਹਦੀ ਬਾਂਹ ਤਾਂ ਰੱਬ ਹੀ ਫੜੂਗਾ ਤੇ ਜਾਂ ਜਿਹੜੀ ਕੋਈ ਸੰਸਥਾ ਗੁਰਸਿੱਖ ਪਰਿਵਾਰ ਫੜ ਸਕਦਾ।
ਚਲੋ ਜੀ।
ਤੇ ਪਰ ਮੈਂ ਤਾਂ ਹਜੇ ਵੀ ਤੇਰੇ ਸਦਕੇ ਜਾਂਦਾ, ਜਿਹੜਾ ਤੂੰ ਅੰਗਹੀਣ ਦੇ ਬਾਵਜੂਦ ਵੀ ਤੇ ਤੂੰ ਯਾਰ ਹਜੇ ਵੀ ਆਪਦੀ ਮਿਹਨਤ ਕਰਦਾ, ਬਹੁਤ ਮਨ ਇਸ ਗੱਲੋਂ ਖੁਸ਼ ਹੈ, ਹੈਨਾ, ਵੀ ਕਿਸੇ ਮੂਹਰੇ ਚਲੋ ਹੱਥ ਨਹੀਂ ਕਰਦਾ।
ਹਾਂ, ਮਿਹਨਤ ਕਰਦਾ ਜੀ। ਉਹ ਕਰਦਾ ਨਹੀਂ, ਨਹੀਂ ਹੱਥ ਨਹੀਂ ਕਰਦਾ।
ਕੋਈ ਵੀਰ ਭਰਾ, ਕੋਈ ਵੀ ਵੀਰ NRI ਵਗੈਰਾ ਜਾਂ ਕੋਈ ਵੀ ਆਪਣੀ ਗੱਲਬਾਤ ਸਾਡੀ ਸੁਣਦਾ ਹੈ Buta Singh, ਤੇ ਬਾਈ ਉਹ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਜੇ ਲੋੜਵੰਦਾਂ ਨੂੰ ਯਾਰ ਪੈਸੇ ਦੇ ਦਿਆ ਕਰੋ।
ਔਰ
ਹੋਰ ਤਾਂ ਬਾਹਲੇ ਥਾਈਂ ਆਪਾਂ ਲਾਈ ਜਾਂਦੇ ਆ, ਪਤਾ ਹੀ ਹੈ, ਉਹ ਲੰਗਰਾਂ ਨੂੰ ਜਾਂ ਮੰਨ ਲਓ ਇੱਕ ਟੂਰਨਾਮੈਂਟਾਂ ਨੂੰ, ਆਹ ਵੀ ਕੰਮ ਯਾਰ ਇੱਕ ਬਹੁਤ ਵੱਡਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੇ ਤਾਂ ਦੇਖ ਕੇ ਭਾਲ ਕੇ ਮੇਰੇ ਵੀਰ, ਚਾਹੇ NRI ਭਰਾ ਜਾਂ ਕਮੇਟੀਆਂ ਜੋ ਵੀ ਸੰਸਥਾ ਬਣੀਆਂ ਜਾਂ ਕਲੱਬ ਹੈ, ਇਹਨਾਂ ਦੀ ਜ਼ਰੂਰ ਯਾਰ ਯੋਗ ਮਦਦ ਕਰਿਆ ਕਰੋ। ਹਾਂ ਵੀ ਪੰਜਾਬ ਦਿਆਂ ਨੂੰ ਸਾਡਿਆਂ ਨੂੰ ਤਾਂ ਕੀ ਮੰਗ ਰੱਖਦੇ ਆ ਤੁਸੀਂ, ਵੀ ਕੀ ਮਿਲਣਾ ਚਾਹੀਦਾ ਤੁਹਾਨੂੰ?
ਮਿਲਣਾ ਚਾਹੀਦਾ ਬਈ ਯਾਰ, ਕੋਈ ਸੇਵਾ ਹੋ ਜਾਵੇ ਕੋਈ ਵੀ ਚੀਜ਼ ਦੀ, ਉਹ ਹੋ ਜਾਏ ਵਧੀਆ, ਤੁਰਨ ਫਿਰਨ ਵਾਲੇ ਦੀ, ਕੋਈ ਰਹਿਣ ਵਾਲੀ ਵਾਸਤੇ ਹੋ ਜਾਓ ਤਾਂ ਧੰਨਵਾਦ ਜੀ ਉਹਦਾ।
ਠੀਕ, ਹਾਂਜੀ ਹਾਂਜੀ, ਅਸਲ ਤਾਂ ਤੁਰਨ ਫਿਰਨ ਵਾਲੀ ਚੀਜ਼। ਹਾਂਜੀ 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 ਹਾਂਜੀ,
ਹਾਂ, ਕੋਈ ਸਕੂਟਰੀ ਹੋਵੇ, ਕੋਈ ਸਾਈਕਲ ਹੋਵੇ ਤਾਂ ਮਿਲ ਜਾਵੇ ਤਾਂ ਮੈਂ ਤਾਂ ਯਾਦ ਹੀ ਕਰਦੇ ਜੀ,
ਓਹੋ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਚਲੋ ਇੱਕ ਨਾਲ ਆਸਰਾ ਹੋ ਜਾਊਗਾ ਬੰਦਾ ਤਾਂ, ਜਾਂ ਆਪਾਂ ਨੂੰ ਟਰਾਈਸਾਈਕਲ ਦੇ ਕੇ ਜਾਂ ਆਪਾਂ ਨੂੰ ਸਕੂਟਰੀ ਦੇ ਕੇ ਹੀ ਆਪਾਂ ਨੂੰ ਤੁਰਦੇ ਫਿਰਦੇ ਕਰ ਸਕਦਾ, ਹਨਾ?
ਆਸਰਾ ਵੀ ਹੋ ਜਾਊਗਾ। ਤੁਰਦੇ ਫਿਰਦੇ ਨਹੀਂ। ਹਾਂਜੀ,
ਪਰ ਲੱਤਾਂ ਤਾਂ ਲੱਤਾਂ ਭਗਵਾਨ ਦੀਆਂ ਹੀ ਦਿੱਤੀਆਂ ਹੁੰਦੀਆਂ।
ਹਾਂ, ਲੱਤਾਂ ਖਾਣੇ ਦੇਤੀ ਹੈ।
ਹਾਂ, ਪਰ ਚਲੋ ਲੱਤਾਂ ਵਾਲਾ ਕੰਮ ਇਹ ਕੋਈ ਵੀਰ ਭਰਾ ਤੁਹਾਨੂੰ ਦੇ ਦੇਣਾ, ਹਨਾ, ਤੁਹਾਡੀ ਕੋਈ ਜ਼ਿੰਦਗੀ ਹਾਂ ਜ਼ਿਆਦੇ ਨਾ ਖਰਾਬ ਹੋਵੇ।
ਹਾਂ ਹਾਂ, ਉਹ ਤਾਂ ਕੋਈ ਮੇਰੇ ਭਰਾ ਕੋਈ ਦੇਊਗਾ, ਸਹਾਇਤਾ ਕਰੂਗਾ, ਬੱਲੇ ਬੱਲੇ ਮੈਂ ਕਹਾਂ। ਹੋਰ
ਘਾਟ
ਤੇ ਘਾਟ ਤਾਂ ਪੂਰੀ ਰੜਕਦੀ ਹੈ ਇਸ ਗੱਲ ਦੀ,
ਜੀ।
ਤਾਤਾਂ ਨਾਲ ਲੜ ਰਿਹਾ ਨਾ ਤੂੰ।
ਲੜ ਰਿਹਾ ਪੂਰਾ, ਹਨਾ।
ਹਾਂ,
ਤੁਹਾਡੇ ਕੋਲੇ ਕੋਈ ਆਧਾਰ ਕਾਰਡ ਨਹੀਂ, ਇਹਦੇ ਕੋਲੇ ਵਿਚਾਰੇ ਕੋਲੇ ਕੁਛ ਵੀ ਨਹੀਂ।
ਕੋਈ ਨਹੀਂ ਮੇਰਾ ਤਾਂ ਬਣਿਆ ਹੀ ਨਹੀਂ। ਹਾਂਜੀ, 95018
ਨੰਬਰ ਕਿੰਨਾ ਜੀ? 95018 67 67398।
67 398। ਹਾਂਜੀ।
ਠੀਕ ਹੈ ਜੀ, ਇਹ ਵੀਰ ਦਾ ਵਿਚਾਰੇ ਦਾ ਕੰਟੈਕਟ ਨੰਬਰ ਹੈ। ਬਹੁਤ ਦੁਖੀ ਹੈ ਭਰਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।